ਬਾਈ ਜੀ, ਆਹ ਵੀਡੀਓ ਨੂੰ ਸ਼ੇਅਰ ਕਰ ਦਿਓ। ਪਟਿਆਲੇ ਦੇ ਵਿੱਚ ਬਾਈ ਜੀ ਚੀਤਾ ਆ ਚੁੱਕਿਆ, ਜਿਹਨੇ ਪੂਰੇ ਪਟਿਆਲੇ ਨੂੰ ਦੁਖੀ ਕੀਤਾ ਪਿਆ। ਆਹ ਅਨਾਉਂਸਮੈਂਟ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਇਸ ਸਮੇਂ ਬਾਈ ਜੀ ਚੀਤਾ ਦੀਪਨਗਰ, ਏਕਤਾ ਵਿਹਾਰ, ਆਨੰਦ ਨਗਰ ਦੇ ਵਿੱਚ ਤ੍ਰਿਪੜੀ ਦੇ ਕੋਲ ਨੇੜੇ ਤੇੜੇ ਫਿਰ ਰਿਹਾ ਚੀਤਾ। ਤਾਂ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ। ਤੇ ਬਾਈ ਜੀ, ਤੁਹਾਨੂੰ ਦੱਸ ਦਈਏ, ਆਹ ਅਨਾਉਂਸਮੈਂਟ ਕੀਤੀ ਗਈ ਹੈ ਦੀਪਨਗਰ ਗੁਰਦੁਆਰਾ ਕਮੇਟੀ ਵੱਲੋਂ। ਨੇੜੇ ਤੇੜੇ ਜਿੰਨੇ ਏਰੀਏ ਨੇ, ਸਾਰਿਆਂ ਨੂੰ, ਸੰਗਤਾਂ ਨੂੰ ਬੇਨਤੀ ਕੀਤੀ ਹੈ ਕਿ ਆਪੋ ਆਪਣੇ ਘਰਾਂ ਦੇ ਵਿੱਚ ਰਹੋ, ਆਪਣੇ ਬੱਚਿਆਂ ਨੂੰ ਘਰਾਂ 'ਚ ਰੱਖੋ, ਰਾਤ ਨੂੰ ਘਰਾਂ ਤੋਂ ਬਾਹਰ ਨਾ ਆਓ, ਕਿਉਂਕਿ ਬਾਈ ਜੀ ਇਹ ਜਿਹੜਾ ਚੀਤਾ ਫਿਰ ਰਿਹਾ, ਇਹ ਕਿਸੇ ਨੂੰ ਵੀ ਆਪਣਾ ਸ਼ਿਕਾਰ ਬਣਾ ਸਕਦਾ। ਤਾਂ ਵੀਡੀਓ ਨੂੰ ਬਾਈ ਜੀ ਸ਼ੇਅਰ ਕਰਿਓ। ਆ ਸੁਣੋ ਕਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਦੀਪਨਗਰ ਤੋਂ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਕੀਤੀ ਜਾ ਰਹੀ ਹੈ ਜੀ। ਗੁਰਦੁਆਰਾ ਸਾਹਿਬ ਦੀਪਨਗਰ ਦੀ ਕਮੇਟੀ ਵੱਲੋਂ ਬੇਨਤੀ ਹੈ, ਦੀਪਨਗਰ ਦੀਆਂ ਸੰਗਤਾਂ, ਆਨੰਦ ਨਗਰ, ਏਕਤਾ ਵਿਹਾਰ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ। ਸੋ ਜੋ ਥੋੜ੍ਹਾ ਸਮਾਂ ਪਹਿਲਾਂ ਹੁਣੇ ਸਾਢੇ ਕੁ ਅੱਠ ਵਜੇ ਤੋਂ ਪਹਿਲਾਂ ਦੀਪਨਗਰ ਵੱਲ ਜਿਹੜਾ ਹੈ ਚੀਤਾ ਵੇਖਿਆ ਗਿਆ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਸਾਰੇ ਆਪਣੇ ਘਰਾਂ 'ਚ ਰਹਿਣ, ਬੂਹੇ ਬਾਰੀਆਂ ਖਾਸ ਕਰਕੇ ਬੰਦ ਕਰਕੇ ਸੌਣ ਦੀ ਕਿਰਪਾਲਤਾ ਕਰਨ ਤੇ ਬੱਚਿਆਂ ਨੂੰ ਖਾਸ ਕਰਕੇ ਅੰਦਰ ਕਰਕੇ ਰੱਖਿਆ ਜਾਵੇ। ਸਾਰੇ ਆਪਣੋ ਆਪਣੇ ਧਿਆਨ ਰੱਖਣਾ ਜੀ, ਸਾਰਿਆਂ ਨੇ ਧਿਆਨ ਨਾਲ ਸੌਣਾ ਹੈ। ਸੋ ਸਾਰੇ ਇਹ ਬੇਨਤੀ ਪ੍ਰਵਾਨ ਕਰਨੀ, ਬਾਹਰ ਘੱਟ ਜਾਣਾ ਰਾਤ ਨੂੰ ਕਿਸੇ ਨੇ ਤੇ ਬੱਚਿਆਂ ਨੂੰ ਵੀ ਅੰਦਰ ਰੱਖਣਾ ਹੈ। ਜੋ ਚੀਤਾ ਹੈ ਵੇਖਿਆ ਗਿਆ ਭਾਈ, ਸਾਰਿਆਂ ਨੇ ਆਪਣੇ ਅੰਦਰਾਂ ਵਿੱਚ ਰਹਿਣ ਦੀ ਕਿਰਪਾਲਤਾ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਬਾਈ ਜੀ, ਆਹ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡੇ ਹੱਥ ਆ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪਟਿਆਲੇ ਦੇ ਹਰ ਇੱਕ ਘਰ ਤੱਕ ਵੀਡੀਓ ਪਹੁੰਚ ਸਕੇ, ਲੋਕਾਂ ਨੂੰ ਪਤਾ ਲੱਗ ਸਕੇ ਕਿ ਪਟਿਆਲੇ ਸ਼ਹਿਰ ਦੇ ਵਿੱਚ ਚੀਤਾ ਦੇਖਿਆ, ਕਿਸੇ ਨੂੰ ਵੀ ਆਪਣਾ ਸ਼ਿਕਾਰ ਬਣਾ ਸਕਦਾ। ਤਾਂ ਆਪਣੇ ਬੱਚਿਆਂ ਨੂੰ ਤੇ ਆਪ ਆਪਣੇ ਘਰਾਂ 'ਚ ਰਹੋ। ਕੰਮ ਤੋਂ ਸਿੱਧਾ ਘਰ, ਘਰ ਤੋਂ ਸਿੱਧਾ ਕੰਮ, ਬਸ ਇਹੀ ਕੰਮ ਰੱਖੋ ਬਾਈ ਜੀ, ਕਿਉਂਕਿ ਜਦੋਂ ਤੱਕ ਪ੍ਰਸ਼ਾਸਨ ਇਸ ਨੂੰ ਫੜਦਾ ਨਹੀਂ, ਉਦੋਂ ਤੱਕ ਬਾਈ ਜੀ ਆਹ ਚੀਜ਼ ਤੁਹਾਨੂੰ ਕਰਨੀ ਪੈਣੀ ਆ। ਸ਼ੇਅਰ ਕਰ ਦਿਓ ਜੀ ਵੀਡੀਓ ਨੂੰ। ਸਤਿ ਸ਼੍ਰੀ ਅਕਾਲ ਜੀ।